ਜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਇਹ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਰਣਜੀਤ ਸਿੰਘ ਵੇਦੀ ਕੈਮਿਸਟ ਨੇ ਤੇ ਇਹਨਾਂ ਦੇ ਉੱਤੇ ਪਾਰਿੰਗ ਹੋਈ ਸੀਗੀ ਅੱਥੇ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈਗੇ ਅਸੀਂ ਹਰੀਜੀਮਾਇਨਾ ਕਰਦੇ ਸੀ ਤਾਂ ਤੁਹਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚਨਟਲੀ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਹੈ ਸਾਡੀ ਸੀਜੀ ਵੀ ਸਾਡੀ ਐਸਟੀ ਸਾਹਿਬਾਨ ਸਾਰੇ ਅਸੀਂ ਲੱਗੇ ਆ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਕਰ ਸਰ ਕੋਈ ਸਟਕ ਕਾਲ ਸੀ ਅਰ ਨਹੀਂ ਜੀ ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਹੈਗੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਬਟ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਸਪੁਲਿਸ ਕੋ ਇਨਫਰਮੇਸ਼ਨ ਨਹੀਂ ਆਈ ਤੇ ਹਾਂਜੀ ਉਹੀ ਮੈਂ ਦੇਖ ਰਿਹਾ ਹੁਣ ਮੌਕੇ ਤੇ ਆਇਆ ਹਨ ਪਤਾ ਲੱਗਿਆ ਕਿ 2024 ਦੇ ਵਿੱਚ ਕੋਈ ਪਰਚਾ ਰਜਿਸਟਰ ਹੋਇਆ ਸੀਗਾ ਉਹ ਸਾਰਾ ਚੈੱਕ ਕਰਾਂਗੇ ਬਟ ਜੋ ਮੌਕੇ ਤੋਂ ਪਤਾ ਲੱਗਿਆ ਰੀਸੈਂਟਲੀ ਕੋਈ ਵੀ ਇਹਨਾਂ ਨੂੰ ਥ੍ਰੈਟ ਕਾਲ ਨਹੀਂ ਤੇ ਉਹ ਤੇ ਦਾਰੀ ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ ਕਿਉਂਕਿ ਹੁਣ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਿਕਿਉਰਿਟੀ ਦਾ ਸੀਗਾ ਸਾਰਾ ਚੈੱਕ ਸਰ ਕਿੰਨੇ ਰਾਉਂਡ ਫਾਇਰ ਹੋਏ ਆ ਜੋ ਮੌਕੇ ਤੇ ਸਾਨੂੰ 4 ਫੋਲ ਮਿਲੇ ਹੈ ਜੀ ਜੀ ਆ ਮੌਕੇ ਤੇ 4 ਫੋਲ ਮਿਲੇ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂ ਦੇਖੋ ਜੀ ਇਹ ਹਜੇ ਉਹ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਮੀਨਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ ਇੱਕ ਵਾਰ ਇਹ ਸਾਰਾ ਵੈਰੀਫਾਈ ਕਰ ਲਈਏ ਫਿਰ ਟੇਲਸ ਤੋਂ ਆ ਬਿਲਕੁਲ ਜੀ ਅਸੀਂ ਸਾਡੀ ਟੀਮਾਂ ਆਲਰੇਡੀ ਲੱਗੀ ਹੈ ਤੇ ਆ ਮੈਂ ਦੇਖ ਰਿਹਾ ਅਸੀਂ ਸਿਤੀ ਵਿੱਚ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ